The unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ ਮੋਹਾਲੀ ਐਸਐਸਪੀ ਦਫ਼ਤਰ ਦੇ ਬਾਹਰ ਇੱਕ ਵਿਅਕਤੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਮੌਕੇ ਤੇ ਅਸੀਂ ਮੌਜੂਦ ਹੈਗੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ 12 ਤੋਂ 13 ਜਾਂ ਇਸ ਤੋਂ ਵੱਧ ਰਾਊਂਡ ਫਾਇਰਿੰਗ ਇੱਥੇ ਹੋਈ ਹੈਗੀ ਆ। ਫਿਲਹਾਲ ਫੋਰੈਂਸਿਕ ਟੀਮਾਂ ਜਿਹੜੀਆਂ ਜਾਂਚ ਕਰ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦਫ਼ਤਰ ਦੇ ਬਾਹਰ ਗੁਰਵਿੰਦਰ ਉਰਫ ਗੁਰੀ ਇਸ ਨਾਮ ਦਾ ਸ਼ਖਸ ਦਾ ਜਿਹੜਾ ਹੈਗਾ ਉਹ ਕਤਲ ਹੁੰਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਦਾ ਕਤਲ ਹੋਇਆ ਹੈਗਾ ਉਸ ਦੇ ਪਰਿਵਾਰਕ ਮੈਂਬਰ ਵੀ ਇੱਥੇ ਪਹੁੰਚੇ ਹੈਗੇ ਨੇ। ਤਾਂ ਸ਼ਨਾਖਤ ਕਰਨ ਦੇ ਲਈ ਕਿਤੇ ਨਾ ਕਿਤੇ ਇੱਥੇ ਬੁਲਾਇਆ ਗਿਆ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਤਮਾਮ ਪੁਲਿਸ ਮੁਲਾਜ਼ਮ ਤੇ ਫੋਰੈਂਸਿਕ ਟੀਮਾਂ ਇੱਥੇ ਜਿੱਥੇ ਜਾਂਚ ਕਰ ਰਹੀਆਂ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਇੱਟਾਂ ਹੈਗੀਆਂ ਨੇ, ਇੱਥੇ ਜਿਹੜੀਆਂ ਚਿੱਟਸ ਲਗਾਈਆਂ ਗਈਆਂ ਨੇ। ਜੇਕਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਫਾਇਰਿੰਗ ਹੋਈ, ਉਹ ਬੁਲੇਟਸ ਦੇ ਖੋਲ ਜਿਹੜੇ ਹੈਗੇ ਨੇ ਉਹ ਇੱਥੇ ਪਏ ਹੈਗੇ ਨੇ। ਤਾਂ ਉਸ ਹਿਸਾਬ ਨਾਲ ਫੋਰੈਂਸਿਕ ਟੀਮਾਂ ਜਿਹੜੀਆਂ ਲਗਾਤਾਰ ਜਾਂਚ ਕਰ ਰਹੀਆਂ ਹੈਗੀਆਂ ਨੇ। ਤਾਂ 12 ਨੰਬਰ ਚਿੱਟ ਇੱਥੇ ਹੈਗੀ ਹੈ ਤੇ ਇੱਕ 13 ਨੰਬਰ ਦੀ ਚਿੱਟ ਉਸ ਸਾਈਡ ਹੈਗੀ ਆ। ਪੂਰੇ ਏਰੀਏ ਨੂੰ ਕੱਟ ਡਾਊਨ ਕੀਤਾ ਹੋਇਆ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸੀਲ ਕਰ ਦਿੱਤਾ ਗਿਆ ਇਲਾਕੇ ਨੂੰ, ਫੋਰੈਂਸਿਕ ਟੀਮਾਂ ਜਾਂਚ ਕਰ ਰਹੀਆਂ ਨੇ। ਤੇ ਬਿਲਕੁਲ ਦੂਜੇ ਬੰਨੇ ਜੇਕਰ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਇੱਥੇ ਜਿੱਥੇ ਗੱਡੀ ਖੜੀ ਹੈਗੀ ਹੈ, ਤਾਂ ਇਸ ਗੱਡੀ ਦੀ ਜੇਕਰ ਤਾਕੀ ਨੂੰ ਵੀ ਤੁਸੀਂ ਤਰੀਕੇ ਨਾਲ ਦੇਖੋਗੇ, ਉਸ ਦੇ ਵਿੱਚ ਵੀ ਕੋਈ ਚੀਜ਼ ਵੱਜੀ ਹੋਈ ਹੈਗੀ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੱਡੀ ਦੇ ਵਿੱਚੋਂ ਦੀ ਸਮਾਨ ਕੱਢ ਕੇ ਹੁਣ
ਉਹਦੇ ਨਾਲ ਜਿਹੜੇ ਇਹ ਪਰਿਵਾਰਕ ਮੈਂਬਰ ਵੀ ਨਾਲ ਨੇ, ਉਹ ਜਿਉਂ ਹੀ ਫਾਇਰਿੰਗ ਤੋਂ ਧੁੱਪ ਦੇਖ ਕੇ ਬਾਹਰ ਆਉਂਦਾ ਹੈ, ਉਸ ਤੋਂ ਬਾਅਦ ਇਹ ਪੂਰੀ ਜਿਹੜੀ ਆ ਵਾਰਦਾਤ ਹੈ ਉਹ ਵਾਪਰ ਜਾਂਦੀ ਹੈ।
ਜਿਹੜਾ ਹੈਗਾ ਉਹ ਦਿੱਤਾ ਜਾ ਰਿਹਾ ਹੈ। ਇਹ ਜਿਸ ਦਾ ਕਤਲ ਹੋਇਆ, ਇਹ ਭਾਗੋ ਮਾਜਰੇ ਨਜ਼ਦੀਕ ਕੋਈ ਰੁੜਕੀ ਪਿੰਡ ਦਾ ਨਾਮ ਜਿਸ ਦਾ ਜ਼ਿਕਰ ਹੋ ਰਿਹਾ ਹੈਗਾ, ਉੱਥੋਂ ਦਾ ਇਹ ਗੁਰਵਿੰਦਰ ਉਰਫ ਗੁਰੀ ਨਾਮ ਦਾ ਸ਼ਖਸ ਦੱਸਿਆ ਜਾ ਰਿਹਾ।
ਤੇ ਤਸਵੀਰਾਂ ਦੇ ਵਿੱਚ ਫੋਰੈਂਸਿਕ ਟੀਮ ਜਿਹੜੀ ਆ ਮੌਕੇ ਉੱਤੇ ਜਾਂਚ ਕੀਤੀ ਤੇ ਇਹ ਸ਼ਾਇਦ ਉਹਨਾਂ ਦੇ ਨਾਲ ਜੋ ਲਾਸ਼ ਮਹਿਲਾ ਲੈ ਕੇ ਆਉਂਦੀ ਆ ਤੇ ਉਹਦੇ ਨਾਲ ਉਹ ਉਹਨਾਂ ਮੌਜੂਦ ਸੀ।
ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ। ਤਾਂ ਦੂਜੇ ਬੰਨੇ ਮੈਂ ਆਪਣੇ ਵੀਡੀਓ ਜਰਨਲਿਸਟ ਨੂੰ ਕਹਾਂਗਾ ਕਿ ਉਹ ਤਸਵੀਰਾਂ ਦਿਖਾਣ। ਦੂਜੇ ਬੰਨੇ ਤੁਸੀਂ ਦੇਖ ਸਕਦੇ ਹੋ ਇਹ ਕੰਪਲੈਕਸ ਹੈਗਾ, ਡੀਸੀ ਕੰਪਲੈਕਸ ਦੇ ਨਾਲ ਹੀ ਐਸਐਸਪੀ ਦਾ ਦਫ਼ਤਰ ਜੋ ਹੈ ਉਹ ਵੀ ਇੱਥੇ ਹੀ ਮੌਜੂਦ ਹੈਗਾ।
ਤੇ ਮੌਕੇ ਦੇ ਉੱਤੇ ਜਿਹੜੇ ਮਨਪ੍ਰੀਤ ਸਿੰਘ ਸੀ, ਉਹ ਮੌਕੇ ਤੇ ਮੌਜੂਦ ਨੇ।
ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਟੀਮਾਂ ਜਾਂਚ ਕਰ ਰਹੀਆਂ ਨੇ, ਫੋਰੈਂਸਿਕ ਟੀਮਾਂ ਇੱਥੇ ਮੌਜੂਦ ਹੈਗੀਆਂ ਨੇ।
ਐਸਪੀ ਜਿਹੜਾ ਮੋਹਿਤ ਅਗਰਵਾਲ, ਜਿਹੜੀ ਗੱਲ ਕੀਤੀ ਜਾਵੇ ਐਸਪੀ ਹਲਕੇ ਮੋਹਾਲੀ ਕਿਉਂਕਿ ਏਰੀਆ ਜਿਹੜਾ ਥਾਣਾ ਸਦਰ ਦੇ ਅਧੀਨ ਪੈਂਦਾ ਹੈ।
ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸ਼ਨਾਖਤ ਕਰਨ ਦੇ ਲਈ ਜਿਸ ਦਾ ਕਤਲ ਹੋਇਆ ਹੈਗਾ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਇਹ ਬੁਲਾਇਆ ਗਿਆ।
ਤੇ ਹੁਣ ਜਿਹੜਾ ਇੱਥੇ ਜਿਹੜੀ ਆ ਪੂਰੀ ਵਾਰਦਾਤ ਆ ਉਹ ਵਾਪਰ ਗਈ ਆ ਤੇ ਇਸ ਦੇ ਨਾਲ ਪੂਰੀ ਤਰ੍ਹਾਂ ਦਹਿਸ਼ਤ ਦਾ ਮਾਹੌਲ ਜਿਹੜਾ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਕਿਸ ਤਰ੍ਹਾਂ
ਇਹ ਉਸ ਦੇ ਪਰਿਵਾਰਕ ਮੈਂਬਰ ਨੇ। ਹਾਲਾਂਕਿ ਜਿਸ ਦਾ ਕਤਲ ਹੋਇਆ ਉਸ ਦੀ ਪਤਨੀ ਹਨ ਜਾਂ ਕੋਈ ਹੋਰ ਕੋਈ ਪਰਿਵਾਰ ਦਾ ਇਹ ਮੈਂਬਰ ਹੈ, ਉਸ ਦੀ ਸ਼ਨਾਖਤ ਜਿਹੜੀ ਹੈ ਉਹ ਤਾਂ ਇੱਥੇ ਹੋ ਰਹੀ ਹੈਗੀ ਹੈ।
ਬਿਲਕੁਲ ਤਸਵੀਰਾਂ ਦੇ ਵਿੱਚ
ਤਾਂ ਤੁਸੀਂ ਦੇਖ ਸਕਦੇ ਹੋ ਕਿ ਮੋਹਾਲੀ ਐਸਐਸਪੀ ਦਫ਼ਤਰ ਦੇ ਬਾਹਰ ਇਹ ਕਤਲ ਹੁੰਦਾ ਹੈਗਾ। ਤਕਰੀਬਨ 12 ਤੋਂ 13 ਰਾਊਂਡ ਫਾਇਰਿੰਗ ਕੀਤੀ ਗਈ ਹੈ, ਇਸ ਤੋਂ ਵੱਧ ਵੀ ਰਾਊਂਡ ਫਾਇਰਿੰਗ ਹੋ ਸਕਦੀ ਹੈ।
ਪੁਲਿਸ ਜਿਹੜੀ ਆ ਮੌਕੇ ਦੇ ਉੱਤੇ ਪਹੁੰਚੀ ਆ ਤੇ ਪੂਰੀ ਜਿਹੜੀ ਆ ਇਸ ਵਾਰਦਾਤ ਦੀ ਜਿਹੜੀ ਜਾਂਚ ਦੇ ਵਿੱਚ ਜੁਟੀ ਹੈ ਕਿ ਆਖਰ ਮਾਮਲਾ ਵਾਪਰਿਆ ਕਿਉਂ, ਕਿਉਂਕਿ ਮੋਹਾਲੀ ਜਿੱਥੇ ਇਹ ਵਾਰਦਾਤ ਵਾਪਰੀ ਆ, ਇਹ ਪੂਰੀ ਤਰ੍ਹਾਂ ਪੁਲਿਸ ਦਾ ਪ੍ਰਬੰਧਾਂ ਦੇ ਅਧੀਨ ਹੈ, ਕਿਉਂਕਿ ਮੋਹਾਲੀ ਕੋਰਟ ਤੋਂ ਕੁਝ ਦੂਰੀ ਦੇ ਉੱਤੇ ਏਰੀਆ ਪੈਂਦਾ ਤੇ ਉਸ ਤੋਂ ਬਾਅਦ ਇਹ ਵਾਰਦਾਤ ਆ ਜਿਹੜੀ ਵਾਪਰ ਜਾਂਦੀ ਹੈ ਤੇ ਇੱਕ ਨਹੀਂ, ਦੋ ਨਹੀਂ, ਬਲਕਿ 15 ਰਾਉਂਡ ਫਾਇਰਿੰਗ।
ਫਿਲਹਾਲ ਜੋ ਰਾਊਂਡ ਕੀਤੇ ਗਏ ਫਾਇਰ ਹੈਗੇ ਨੇ, ਜੋ ਬੁਲਟ ਦੇ ਖੋਲ ਹੈਗੇ ਨੇ, ਉਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਨੀਚੇ ਨੀਚੇ ਮੌਜੂਦ ਹੈਗੇ ਨੇ। ਤੇ ਦੂਜੇ ਬੰਨੇ ਵੀ ਉਹ ਤਸਵੀਰਾਂ ਅਸੀਂ ਤੁਹਾਨੂੰ ਆਪਣੇ ਕੈਮਰੇ 'ਚ ਨਹੀਂ ਦਿਖਾ ਸਕਦੇ ਜਿੱਥੇ ਇਹ ਗੋਲੀਆਂ ਮਾਰੀਆਂ ਗਈਆਂ। ਤਾਂ ਕੁਝ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਤਾਂ ਉਹ ਤਕਰੀਬਨ 12 ਤੋਂ 15 ਰਾਊਂਡ ਫਾਇਰਿੰਗ ਇਹ ਹੋਈਆਂ ਹੈਗੀਆਂ, ਰਾਊਂਡ ਫਾਇਰ ਹੋਇਆ ਹੈਗਾ।
ਤੁਸੀਂ ਦੇਖ ਸਕਦੇ ਹੋ, ਜੇਕਰ ਜਿਹੜੀ ਆਪਾਂ ਜ਼ੂਮ ਕਰਕੇ ਦਿਖਾਈਏ ਤੇ ਕਿਸ ਤਰ੍ਹਾਂ ਜਿਹੜੀ ਆ ਜਿਹੜੀ ਆ ਮਾਰਕ ਜਿਹੜਾ ਫੋਰੈਂਸਿਕ ਟੀਮ ਨੇ ਜਿਹੜਾ ਪੂਰੀ ਤਰ੍ਹਾਂ ਮਾਰਕ ਕੀਤਾ ਹੋਇਆ ਤੇ ਹੁਣ ਪੁਲਿਸ ਨੇ ਜਿਹੜਾ ਪੂਰੀ ਤਰ੍ਹਾਂ ਕ੍ਰਾਈਮ ਜਿਹੜਾ ਕ੍ਰਾਈਮ ਸੀਨ ਜਿਹੜਾ ਜਿਹੜਾ ਲਗਾ ਦਿੱਤਾ ਗਿਆ ਤੇ ਸਾਹਮਣੇ ਜਿਹੜੀ ਤਸਵੀਰ ਆ ਜਿਹੜੀ ਨਜ਼ਰ ਆਉਂਦੀ ਆ ਤੇ ਉਹਨੂੰ ਲੈ ਕੇ ਜਿਹੜਾ ਪੁਲਿਸ
ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਫਿਲਹਾਲ ਪੁਲਿਸ ਮੌਕੇ ਤੇ ਮੌਜੂਦ ਹੈਗੀ ਹੈ, ਜਾਂਚ ਟੀਮਾਂ ਜਾਂਚ ਕਰ ਰਹੀਆਂ ਨੇ, ਫੋਰੈਂਸਿਕ ਟੀਮਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੌਜੂਦ ਹੈਗੀਆਂ ਨੇ, ਉਹ ਜਾਂਚ ਕਰ ਰਹੀਆਂ ਨੇ ਤੇ ਜੋ ਨਮੂਨੇ ਹੈਗੇ ਨੇ ਇੱਥੋਂ ਦੇ ਮੌਕਾ ਏ ਵਾਰਦਾਤ ਦੇ, ਉਹ ਇਕੱਠਾ ਕਰ ਰਹੇ ਹੈਗੇ ਨੇ। ਤਾਂ ਮੋਹਾਲੀ ਦੇ ਵਿੱਚ ਵੱਡੀ ਵਾਰਦਾਤ ਐਸਐਸਪੀ ਦਫ਼ਤਰ ਦੇ ਸਾਹਮਣੇ ਇਹ ਹੋਈ ਹੈਗੀ ਆ। ਫਿਲਹਾਲ ਗੱਡੀ ਜੋ ਇੱਥੇ ਖੜੀ ਹੈਗੀ, ਤਾਂ ਗੱਡੀ ਦੇ ਉੱਪਰ ਜੇਕਰ ਤੁਸੀਂ ਇੱਕ ਤਸਵੀਰ ਦੇਖੋਗੇ, ਗੱਡੀ ਦੇ ਸ਼ੀਸ਼ੇ ਦੇ ਉੱਪਰ ਵੀ ਪੁਲਿਸ ਦਾ ਇੱਕ ਸਟਿੱਕਰ ਲੱਗਿਆ ਹੋਇਆ ਹੈਗਾ। ਗੱਡੀ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਗੱਡੀ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦਾ ਇੱਕ ਪੰਜਾਬ ਪੁਲਿਸ ਦਾ ਜੋ ਲੋਗੋ ਹੈਗਾ, ਤਾਂ ਉਹ ਇੱਕ ਲੋਗੋ ਸ਼ੀਸ਼ੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ। PB 65 AS 2482 ਇਹ ਗੱਡੀ ਹੈਗੀ ਹੈ ਜਿਸ ਦੀ ਸ਼ਨਾਖਤ ਹੋ ਰਹੀ ਹੈ। ਇਸ ਦੇ ਵਿੱਚ ਜੋ ਸਮਾਨ ਹੈਗਾ, ਉਸ ਜੋ ਗੁਰਵਿੰਦਰ ਉਰਫ ਗੁਰੀ ਨਾਮ ਦਾ ਜੋ ਸ਼ਖਸ ਹੈਗਾ, ਉਸ ਦੇ ਪਰਿਵਾਰਕ ਮੈਂਬਰਾਂ ਨੂੰ ਸ਼ਨਾਖਤ ਦੇ ਲਈ ਇੱਥੇ ਲਿਆਂਦਾ ਗਿਆ। ਉਹ ਸਮਾਨ ਸਾਰਾ ਜੋ ਗੱਡੀ ਦੇ ਅੰਦਰ ਮੌਜੂਦ ਹੈਗਾ, ਫਿਲਹਾਲ ਉਹਨਾਂ ਨੂੰ ਦਿੱਤਾ ਜਾ ਰਿਹਾ। ਤਾਂ ਫੋਰੈਂਸਿਕ ਟੀਮਾਂ ਵੀ ਇੱਥੇ ਮੌਜੂਦ ਨੇ, ਜਾਂਚ ਟੀਮਾਂ ਵੀ ਇੱਥੇ ਮੌਜੂਦ ਨੇ, ਪਰ ਇਹ ਸ਼ਖਸ ਕੌਣ ਸੀ, ਕੀ ਇਹ ਕੋਈ ਮੁਲਾਜ਼ਮ ਸੀ ਜਾਂ ਫਿਰ ਕੋਈ ਹੋਰ ਸ਼ਖਸ ਸੀ, ਇਸ ਦੀ ਪੁਸ਼ਟੀ ਫਿਲਹਾਲ ਬਾਅਦ 'ਚ ਹੋਵੇਗੀ। ਲੇਕਿਨ ਗੱਡੀ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਸਟਿੱਕਰ ਜ਼ਰੂਰ ਇੱਕ ਪੰਜਾਬ ਪੁਲਿਸ ਵਾਲਾ ਵੀ ਲੱਗਿਆ ਹੋਇਆ ਹੈਗਾ। ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈਗੀ ਹੈ। ਤਾਂ ਡੀਸੀ ਤੇ ਐਸਐਸਪੀ ਵੀ ਇਸੇ ਵਾਰਦਾਤ ਜਿੱਥੇ ਹੋਈ ਹੈਗੀ, ਇਸ ਬਾਹਰ ਰੋਡ ਦੇ ਨਾਲ ਕੰਪਲੈਕਸ ਦੇ ਵਿੱਚ ਉਹਨਾਂ ਦੇ ਦਫ਼ਤਰ ਹੈਗੇ ਨੇ। ਤਾਂ ਡੀਸੀ ਦਾ ਦਫ਼ਤਰ ਜਿਹੜਾ ਹੈਗਾ ਥੋੜੀ ਦੂਰੀ ਤੇ ਹੈਗਾ, ਐਸਐਸਪੀ ਦਾ ਦਫ਼ਤਰ ਬਿਲਕੁਲ ਸਾਹਮਣੇ ਹੈਗਾ ਗੇਟ ਤੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਤਮਾਮ ਜਾਂਚ ਟੀਮਾਂ ਇੱਥੇ ਮੌਜੂਦ ਹੈਗੀਆਂ ਨੇ। ਤਾਂ ਸਮਾਨ ਜੋ ਹੈਗਾ ਉਹ ਦਿੱਤਾ ਜਾ ਰਿਹਾ, ਜੋ ਪਰਿਵਾਰਕ ਮੈਂਬਰ ਜਿਸ ਨੌਜਵਾਨ ਦੇ ਉੱਪਰ ਇਹ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤਮਾਮ ਪੁਲਿਸ ਅਫਸਰ ਵੀ ਇੱਥੇ ਮੌਕਾ ਏ ਵਾਰਦਾਤ ਤੇ ਪਹੁੰਚੇ ਹੋਏ ਨੇ, ਮੌਜੂਦ ਹੈਗੇ ਨੇ। ਮੋਹਾਲੀ ਦੇ ਵਿੱਚ ਵੱਡੀ ਵਾਰਦਾਤ ਹੋਈ ਹੈਗੀ ਹੈ। ਤਾਂ ਇਸ ਪੂਰੇ ਮਾਮਲੇ ਦੇ ਉੱਪਰ ਹੁਣ ਐਸਐਸਪੀ ਜਾਂ ਕੋਈ ਹੋਰ ਸੀਨੀਅਰ ਅਧਿਕਾਰੀ ਕੀ ਕਹਿਣਗੇ, ਇਸ ਦੀ ਵੀ ਉਡੀਕ ਰਹੇਗੀ। ਫਿਲਹਾਲ ਮੋਹਾਲੀ ਦੇ ਵਿੱਚ ਐਸਐਸਪੀ ਦਫ਼ਤਰ ਦੇ ਬਾਹਰ ਵੱਡੀ ਵਾਰਦਾਤ ਹੋਈ ਹੈ। ਤਕਰੀਬਨ 14 ਤੋਂ 15 ਰਾਊਂਡ ਫਾਇਰ ਹੋਏ ਹੈਗੇ ਨੇ, ਇੱਕ ਸ਼ਖਸ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੀ ਮੌਤ ਹੋ ਗਈ ਹੈ। ਫਿਲਹਾਲ ਫੋਰੈਂਸਿਕ ਟੀਮਾਂ ਜਾਂਚ ਕਰ ਰਹੀਆਂ ਨੇ, ਤਾਂ ਪੁਲਿਸ ਅਧਿਕਾਰੀ ਇਸ ਮਾਮਲੇ ਬਾਬਤ ਕੀ ਕਹਿਣਗੇ, ਇਹ ਵੀ ਵੇਖਣ ਵਾਲੀ ਗੱਲ ਹੋਵੇਗੀ। ਮੋਹਾਲੀ ਤੋਂ ਵੀਡੀਓ ਜਰਨਲਿਸਟ ਦਵਿੰਦਰ ਸਿੰਘ ਨਾਲ the unmute ਲਈ ਵਰੁਣ ਭੱਟ।
वो ऐसे हुई है, हमारी गाड़ी खड़ी थी यहाँ पर, हम रिवर्स करने लगे। रिवर्स करते हुए जब एक गाड़ी खड़ी थी पीछे, हमने उसका वेट करा बंदे का कि चल यार वो आ जाएगा आगे अपनी निकाल लेगा। उसके बाद क्या हुआ, जब हम निकालने लगे अपनी गाड़ी, हमारे को लगा कि किसी का टायर फटा गाड़ी का। उसके बाद जब हम निकले तो वो बंदा बाहर गोलियां चला रहा था शरेआम, पॉइंट ब्लैंक पे इस बंदे पे।
ਕਿੰਨੇ ਇੱਕ ਬੰਦਾ ਥਾ?
एक बंदा था, टोपी डाली हुई थी, गोरा चिट्टा बंदा था, दाढ़ी थी और जैकेट पाई हुई थी ब्लू या ब्लैक कलर की, और उसने गोलियां मारी पॉइंट ब्लैंक और 7-8 गोलियां के आसपास मारी है उसने।
किस चीज़ में देखो पता सर?
और फिर उसने अब इनकी वाइफ को भी ऐसे गोली मारने की कोशिश करी, जो लगी है इनके टच होके गई है।
ਮਤਲਬ ਪਰਿਵਾਰ ਨੂੰ ਵੀ ਟਾਰਗੇਟ ਕੀਤਾ ਗਿਆ?
हाँ, परिवार ਨੂੰ भी टारगेट किया। उसके बाद जब उसने इशारा करा तब हम इधर को भागे।
ਕਿਉਂਕਿ ਕੋਰਟ ਇੱਥੇ ਕਾਫੀ ਜ਼ਿਆਦਾ ਤਰੀਕ ਤੇ ਆ ਗਏ ਸੀ, ਨਿਕਲ ਰਹੇ ਸੀ, ਗੱਡੀ ਉਹਨਾਂ ਦੀ ਇੱਥੇ ਖੜੀ ਸੀ। ਇਹ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਤੱਕ।
ये इसकी मैं कंफर्म नहीं कर सकता, कंफर्म नहीं, कोई कंफर्म नहीं।
किस चीज में आए थे, कुछ पता है वो? ਕਿੰਨੇ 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 ਬੰਦੇ ਸੀ ਉਹ?
ये दो बंदे थे, एक बंदा था वो वेट कर रहा था वहां पर, उसने पग डाली हुई थी, बाइक पे था, बाइक पर था।
ਬਾਈਕ ਬਾਈਕ। ਠੀਕ।
जेनिट डोगरा एडवोकेट।